ਸਤਿ ਸ਼੍ਰੀ ਅਕਾਲ, A B P Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਕੌਰ। Punjab, ਦੇਸ਼ ਵਿਦੇਸ਼ ਦੀ ਹਰ ਅਹਿਮ ਖਬਰ ਦੇ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ। Bhana sidhu ਤੇ ਆਖਿਰ Punjab ਦੇ ਵਿੱਚ ਸਿਆਸਤ ਕਿਵੇਂ ਗਰਮਾਈ ਹੋਈ ਹੈ, ਕਿਹੜੇ ਲੀਡਰ ਨੇ ਕੀ ਕਿਹਾ, ਕੀ ਇਸ ਦੇ ਵਿੱਚ ਨਵਾਂ ਅਪਡੇਟ ਹੈ, ਇਸ ਬਾਬਤ ਵੀ ਜਾਣਕਾਰੀ ਦਵਾਂਗੇ ਤੇ ਨਾਲ ਹੀ ਦੱਸਦੇ ਹਾਂ ਕਿ ਅਰਵਿੰਦ ਕੇਜਰੀਵਾਲ ਅੱਜ ਜਦੋਂ Punjab ਆਏ ਨੇ ਤਾਂ ਕੀ ਇੰਤਜ਼ਾਮ ਨੇ, ਲੋਕ ਸਭਾ ਤੋਂ ਪਹਿਲਾਂ ਇਹਨਾਂ ਹਲਚਲਾਂ ਦੇ ਕੀ ਮਾਇਨੇ ਨੇ ਤੇ ਉਧਰ ਕਿਸਾਨਾਂ ਨੇ ਕੀ ਤਿਆਰੀਆਂ ਕੀਤੀਆਂ ਨੇ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਕੀ ਬੰਦੋਬਸਤ ਕੀਤੇ ਨੇ। ਤੇ ਸਭ ਤੋਂ ਅਹਿਮ ਖਬਰ ਇਹ ਕਿ ਬਰਗਾੜੀ ਬੇਅਦਬੀ ਮਾਮਲੇ ਦਾ ਮੁਲਜ਼ਮ ਪ੍ਰਦੀਪ ਕਲੇਰ ਕਿੱਥੋਂ ਅਤੇ ਕਿਵੇਂ ਫੜਿਆ ਗਿਆ। ਸ਼ੁਰੂਆਤ ਕਰਾਂਗੇ ਸਿਆਸਤ ਤੋਂ। ਆਮ ਆਦਮੀ ਪਾਰਟੀ ਵੱਲੋਂ ਅੱਜ ਤੋਂ Punjab ਦੇ ਵਿੱਚ ਘਰ ਘਰ ਮੁਫਤ ਰਾਸ਼ਨ ਸਕੀਮ ਦੀ ਸ਼ੁਰੂਆਤ ਹੋਈ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ Punjab ਪਹੁੰਚੇ ਅਤੇ ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਰੈਲੀ ਹੈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਦਿੱਲੀ ਦੇ ਵਿੱਚ ਤਾਂ ਅੜਿੱਕੇ ਪਾਏ, ਪਰ Punjab 'ਚ ਕਰ ਦਿਖਾਇਆ। Punjab ਸਰਕਾਰ ਵੱਲੋਂ ਪਹਿਲੇ ਪੜਾਅ ਦੇ ਵਿੱਚ ਚੌਵੀ ਲੱਖ ਉਣੰਜਾ ਹਜ਼ਾਰ ਲੋਕਾਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਹਰ ਮਹੀਨੇ ਰਾਸ਼ਨ ਮਿਲੇਗਾ। ਦੂਜੇ ਪੜਾਅ ਦੇ ਵਿੱਚ ਆਟਾ ਦਾਲ ਯੋਜਨਾ ਦੇ ਸਾਰੇ ਲਾਭਪਾਤਰੀ ਇਸ ਯੋਜਨਾ ਦੇ ਦਾਇਰੇ ਦੇ ਵਿੱਚ ਆ ਸਕਦੇ ਨੇ। ਕਿਸਾਨਾਂ ਨੇ ਦਿੱਲੀ ਜਾਣ ਦਾ ਪਲਾਨ ਬਣਾਇਆ ਤਾਂ ਉਧਰੋਂ ਦਿੱਲੀੋਂ ਵੀ ਫਿਰ ਭੱਜੇ ਭੱਜੇ ਤਿੰਨ ਮੰਤਰੀ ਚੰਡੀਗੜ੍ਹ ਆ ਗਏ। ਮੀਟਿੰਗ ਹੋ ਗਈ। ਮੀਟਿੰਗ ਤਾਂ ਕਹਿੰਦੇ ਚੰਗੀ ਹੋਈ ਹੈ, ਪਰ ਕਿਸਾਨ ਅਜੇ ਵੀ ਅੜੇ ਹੋਏ ਨੇ ਕਿ ਉਹ ਤਾਂ ਦਿੱਲੀ ਜਾਣਗੇ, ਇਸ ਲਈ ਬੰਦੋਬਸਤ ਵੀ ਪੂਰੇ ਕਰ ਲਏ ਗਏ ਨੇ। ਜੋ Punjab ਅਤੇ ਹਰਿਆਣਾ ਦੇ ਬਾਰਡਰ ਨੇ, ਖਾਸ ਕਰਕੇ ਉੱਥੇ ਹਰਿਆਣਾ ਪੁਲਿਸ ਨੇ ਕਰੜੀ ਬੈਰੀਕੇਡਿੰਗ ਕੀਤੀ ਹੋਈ ਹੈ। ਕੰਡਿਆਲੀਆਂ ਤਾਰਾਂ ਨੇ, ਬੋਰੀਆਂ ਭਰ ਕੇ ਰੱਖ ਲਈਆਂ ਗਈਆਂ ਨੇ, ਸੀਮੈਂਟਸ ਦੀਆਂ ਸਲੈਬਸ ਮੰਗਵਾ ਲਈਆਂ ਗਈਆਂ ਨੇ, ਪਰ ਕਿਸਾਨ ਵੀ ਬਜ਼ਿੱਦ ਨੇ ਕਿ ਉਹ ਦਿੱਲੀ ਜਾਣਗੇ। ਹਾਲਾਂਕਿ ਟ੍ਰੇਨਿੰਗ ਦਿੱਤੀ ਗਈ ਹੈ ਪੁਲਿਸ ਨੂੰ, ਵੀਹ ਦਿਨ ਪਹਿਲਾਂ ਹੀ ਇਹ ਟ੍ਰੇਨਿੰਗ ਸ਼ੁਰੂ ਹੋ ਗਈ ਸੀ ਕਿ ਆਖਿਰ ਇਹਨਾਂ ਹਾਲਾਤਾਂ ਨਾਲ ਕਿਵੇਂ ਨਜਿੱਠਣਾ ਹੈ, ਕਿਉਂਕਿ ਜਦੋਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਕਿਸਾਨ ਗਏ ਸਨ ਦਿੱਲੀ, ਉਦੋਂ ਹਾਲਾਤ ਥੋੜੇ ਖਰਾਬ ਵੀ ਹੋ ਗਏ ਸਨ। ਵਾਟਰ ਕੈਨਨ ਦਾ ਇਸਤੇਮਾਲ ਹੋਇਆ ਸੀ, ਕਿਸਾਨਾਂ ਦੇ ਨਾਲ ਖੂਬ ਉੱਥੇ ਖਿੱਚਧੂਹ ਹੋਈ ਸੀ, ਕਿਸਾਨਾਂ ਨੇ ਵੀ ਬੈਰੀਕੇਡ ਤੋੜ ਦਿੱਤੇ ਸਨ, ਟਰੈਕਟਰ ਉਹ ਦਿੱਲੀ ਲੈ ਪਹੁੰਚੇ ਸਨ। ਅਜਿਹੇ ਹਾਲਾਤ ਇਸ ਵਾਰ ਨਾ ਪੈਦਾ ਹੋਣ, ਇਸ ਲਈ ਸਰਕਾਰ ਇੱਕ ਪਾਸੇ ਗੱਲਬਾਤ ਤਾਂ ਕਰ ਰਹੀ ਹੈ, ਕਿਸਾਨ ਵੀ ਸਹਿਮਤ ਨੇ ਕਿ ਗੱਲਬਾਤ ਲਈ ਉਹ ਰਾਜ਼ੀ ਨੇ, ਪਰ ਉਹ ਪ੍ਰਦਰਸ਼ਨ ਕਰਨ ਜ਼ਰੂਰ ਜਾਣਗੇ। ਪਰ ਗੱਲ ਇੱਥੇ ਇਹ ਵੀ ਅਹਿਮ ਹੈ ਕਿ ਦੋ ਸਾਲ ਲੰਘ ਗਏ ਨੇ, ਵਾਅਦਾ ਕੀਤਾ ਗਿਆ ਸੀ, ਪਰ ਜਿਹੜੀਆਂ ਉਹ ਗੱਲਾਂ ਕੀਤੀਆਂ ਗਈਆਂ ਸਨ ਸਰਕਾਰ ਦੇ ਵੱਲੋਂ, ਜੋ ਐਮਐਸਪੀ ਦੀ ਗਾਰੰਟੀ ਦੀ ਮੰਗ ਕੀਤੀ ਗਈ ਸੀ, ਉਹ ਮੰਗਾਂ ਅਜੇ ਪੂਰੀਆਂ ਨਹੀਂ ਹੋਈਆਂ। ਇਸੇ ਲਈ ਕਿਸਾਨ ਜਾ ਰਹੇ ਨੇ ਪ੍ਰਦਰਸ਼ਨ ਕਰਨ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦਾ ਇਹ ਪ੍ਰਦਰਸ਼ਨ ਹੈ, ਵੱਖ-ਵੱਖ ਧਿਰਾਂ ਇਸ ਦੇ ਨਾਲ ਜੁੜੀਆਂ ਹੋਈਆਂ ਨੇ। ਹਾਲਾਂਕਿ ਸੰਯੁਕਤ ਕਿਸਾਨ ਮੋਰਚਾ ਇਸ ਦਾ ਹਿੱਸਾ ਨਹੀਂ ਹੈ। ਪ੍ਰਦਰਸ਼ਨ ਕੀਤਾ ਜਾਣਾ ਤੇਰਾਂ ਫਰਵਰੀ ਨੂੰ, ਦਿੱਲੀ ਚਲੋ ਇਸ ਦਾ ਨਾਮ ਦਿੱਤਾ ਗਿਆ। ਸੋਲਾਂ ਫਰਵਰੀ ਨੂੰ ਗ੍ਰਾਮੀਣ ਭਾਰਤ ਬੰਦ ਦਾ ਸੱਦਾ ਵੀ ਕਿਸਾਨਾਂ ਨੇ ਦਿੱਤਾ ਹੈ। ਪਰ ਇਧਰ ਬਾਰਡਰ ਦੇ ਹਾਲਾਤ ਤੁਸੀਂ ਦੇਖੋ ਕਿ ਹਰਿਆਣਾ ਪੁਲਿਸ ਦੇ ਵੱਲੋਂ ਸੁਰੱਖਿਆ ਚਾਕ ਚੌਬੰਦ ਕੀਤੀ ਗਈ ਹੈ। ਹਾਲਾਂਕਿ ਲਾਜ਼ਮ ਹੈ ਕਿ ਇਸ ਦੇ ਨਾਲ ਜੋ ਆਮ ਲੋਕ ਨੇ ਉਹਨਾਂ ਨੂੰ ਵੀ ਦਿੱਕਤ ਪੇਸ਼ ਆਏਗੀ, ਕਿਉਂਕਿ ਜਿਹੜੀ ਸੁਰੱਖਿਆ ਬਹੁਤ ਕਰੜੀ ਕਰ ਦਿੱਤੀ ਗਈ ਹੈ। ਕੰਡਿਆਲੀਆਂ ਤਾਰਾਂ ਤੁਸੀਂ ਦੇਖ ਰਹੇ ਹੋ, ਸੀਮੈਂਟ ਦੀਆਂ ਸਲੈਬਸ ਵੀ ਮੰਗਾਈਆਂ ਗਈਆਂ ਨੇ, ਪਰ ਕਿਸਾਨ ਤਿਆਰ ਨੇ। ਉਹਨਾਂ ਨੇ ਵੀ ਪਿੰਡੋਂ ਪਿੰਡ ਜਾ ਕੇ ਤਿਆਰੀ ਕੀਤੀ ਹੈ, ਲਾਮਬੰਦ ਹੋ ਗਏ ਨੇ। ਹਰ ਪਿੰਡ ਤੋਂ ਦੋ ਜਾਂ ਤਿੰਨ ਟਰਾਲੀਆਂ ਇਕੱਠੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿਸਾਨਾਂ ਨੂੰ ਦਿੱਲੀ ਲਿਜਾਇਆ ਜਾਣਾ।
Punjab ਦੇ ਭਲੇ ਨਾਲ ਸਮਝੌਤਾ ਹੋ ਸਕਦਾ, Punjab ਦੀ ਭਲਾਈ ਲਈ ਸਮਝੌਤਾ ਹੋ ਸਕਦਾ।
ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਦਾ ਹੁਣੀ ਤੁਸੀਂ ਜੋ ਬਿਆਨ ਸੁਣਿਆ, ਇਹ ਉਹਨਾਂ ਨੇ ਉਸ ਸਵਾਲ ਦਾ ਜਵਾਬ ਦਿੱਤਾ ਜਿਸ ਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਹੋ ਸਕਦਾ ਹੈ। ਉਹਨਾਂ ਨੇ ਕਹਿ ਦਿੱਤਾ ਕਿ Punjab ਦੇ ਭਲੇ ਦੇ ਲਈ ਜੋ ਵੀ ਅੱਗੇ ਆਏਗਾ ਉਸ ਦੇ ਨਾਲ ਅਕਾਲੀ ਦਲ ਗੱਠਜੋੜ ਕਰ ਸਕਦਾ ਹੈ। Punjab ਦੇ ਭਲੇ ਦੀ ਦਲੀਲ ਉਹਨਾਂ ਨੇ ਦਿੱਤੀ ਹੈ। ਪਹਿਲਾਂ ਇੱਕ ਵਾਰੀ ਸੁਣ ਲਓ ਕਿ ਬਿਕਰਮ ਸਿੰਘ ਮਜੀਠੀਆ ਕੀ ਕਹਿ ਰਹੇ ਨੇ, ਫਿਰ ਤੁਹਾਨੂੰ ਦੱਸਾਂਗੇ ਕਿ ਆਖਿਰ ਅੱਜਕੱਲ੍ਹ ਕਨਸੂਹਾਂ ਕੀ ਨੇ, ਕਿਆਸ ਕੀ ਲੱਗ ਰਹੇ ਨੇ ਤੇ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦਾ ਇਤਿਹਾਸ ਕੀ ਹੈ।
ਜੀ, Punjab ਦੇ ਭਲੇ ਨਾਲ ਸਮਝੌਤਾ ਹੋ ਸਕਦਾ ਹੈ, Punjab ਦੀ ਭਲਾਈ ਲਈ ਸਮਝੌਤਾ ਹੋ ਸਕਦਾ ਹੈ, Punjab ਦੀ ਤਰੱਕੀ ਲਈ ਸਾਡਾ ਸਮਝੌਤਾ। ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ, ਜਦੋਂ ਜਿਹਦੇ ਨਾਲ ਹੋਊਗਾ। ਅੱਜ ਤਾਂ ਬਸਪਾ ਨਾਲ ਹੈ, ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਂਦੇ ਹੋ, ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ। ਜਾਂ।
ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ Punjab ਦੇ ਭਲੇ ਦੇ ਲਈ ਉਹ ਗੱਠਜੋੜ ਕਰ ਸਕਦੇ ਨੇ। ਜਦੋਂ ਬੀਜੇਪੀ ਨਾਲ ਪਹਿਲਾ ਨਾਤਾ ਸੀ ਤਾਂ ਉਦੋਂ ਵੀ ਇਹੀ ਕਿਹਾ ਜਾਂਦਾ ਸੀ ਕਿ Punjab ਦੇ ਹਿੱਤਾਂ ਦੇ ਲਈ ਉਹਨਾਂ ਨੇ ਬੀਜੇਪੀ ਦੇ ਨਾਲ ਗੱਠਜੋੜ ਕੀਤਾ ਹੋਇਆ, ਪਰ ਨੌ ਮਾਸ ਦਾ ਇਹ ਰਿਸ਼ਤਾ ਟੁੱਟ ਗਿਆ ਸੀ ਕਿਸਾਨ ਅੰਦੋਲਨ ਦੇ ਕਰਕੇ। ਪਰ ਹੁਣ ਕਿਆਸ ਖੂਬ ਨੇ ਕਿ ਬੀਜੇਪੀ ਦੀ ਅਕਾਲੀ ਦਲ ਦੇ ਨਾਲ ਗੱਲਬਾਤ ਹੋ ਰਹੀ ਹੈ। ਸੂਤਰਾਂ ਮੁਤਾਬਿਕ ਇਹ ਗੱਠਜੋੜ ਸਿਰੇ ਵੀ ਚੜ੍ਹ ਸਕਦਾ ਹੈ ਤੇ ਅਕਾਲੀ ਦਲ ਵੱਡੇ ਭਰਾ ਦੀ ਭੂਮਿਕਾ ਨਿਭਾ ਸਕਦਾ ਹੈ। ਅਜਿਹੇ ਕਿਆਸ ਨੇ, ਸੂਤਰਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਪਰ ਥੋੜਾ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰ ਇਹ ਗੱਠਜੋੜ ਕਿੰਨਾ ਪੁਰਾਣਾ ਹੈ। ਹਾਲਾਂਕਿ ਤਿੰਨ ਸਾਲ ਤੋਂ ਇੱਕ ਦੂਜੇ ਦੇ ਵਿਰੋਧੀ ਬਣੇ ਹੋਏ ਨੇ ਅਕਾਲੀ ਦਲ ਤੇ ਬੀਜੇਪੀ, ਪਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਸਹਿਯੋਗੀ ਰਿਹਾ। ਪਰ ਕਿਸਾਨ ਅੰਦੋਲਨ ਤੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਦੂਰੀਆਂ ਅਜਿਹੀਆਂ ਪਈਆਂ ਕਿ ਘਿਓ ਖਿਚੜੀ ਦਾ ਰਿਸ਼ਤਾ ਟੁੱਟ ਗਿਆ। ਹੁਣ ਤੁਹਾਨੂੰ ਗੱਠਜੋੜ ਦਾ ਸਿਆਸੀ ਗਣਿਤ ਵੀ ਸਮਝਾ ਦਿੰਦੇ ਹਾਂ। ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦਸ ਅਤੇ ਬੀਜੇਪੀ ਤਿੰਨ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਚੁਰਾਨਵੇਂ ਅਤੇ ਬੀਜੇਪੀ ਤੇਈ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਵੇਲੇ ਵੀ ਜਦੋਂ ਗੱਠਜੋੜ ਦੀਆਂ ਗੱਲਾਂ ਚੱਲੀਆਂ ਸਨ ਤਾਂ ਉਦੋਂ ਬੀਜੇਪੀ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਉਹ ਵੱਡੇ ਭਰਾ ਦੀ ਭੂਮਿਕਾ ਚਾਹੁੰਦੇ, ਤੇ ਉਦੋਂ ਅਕਾਲੀ ਦਲ ਨੇ ਇਹ ਵੀ ਦਲੀਲ ਦਿੱਤੀ ਹੋਏਗੀ ਕਿ ਖੇਤਰੀ ਪਾਰਟੀ ਹੈ ਉਹ ਸਭ ਤੋਂ ਪੁਰਾਣੀ, ਇਸ ਲਈ ਉਹ ਵੱਡੇ ਭਰਾ ਦੀ ਭੂਮਿਕਾ 'ਚ ਰਹੇਗੀ। ਪਰ ਹੁਣ ਅਜਿਹੀਆਂ ਸੂਤਰਾਂ ਮੁਤਾਬਿਕ ਖਬਰਾਂ ਨੇ ਕਿ ਗੱਠਜੋੜ ਸਿਰੇ ਚੜ੍ਹ ਸਕਦਾ ਹੈ। ਤੁਹਾਨੂੰ ਹੋਰ ਪਿੱਛੇ ਜਾ ਕੇ ਦੱਸਦੇ ਹਾਂ ਕਿ ਆਖਿਰ ਇਹ ਜਿਹੜਾ ਰਿਸ਼ਤਾ ਹੈ ਉਹ ਟੁੱਟਿਆ ਕਿਉਂ ਸੀ। ਇਤਿਹਾਸ ਭਾਵੇਂ ਇਸ ਦਾ ਕਾਫੀ ਪੁਰਾਣਾ ਹੈ, ਤੀਹ ਸਾਲ ਪੁਰਾਣਾ ਰਿਸ਼ਤਾ, ਪਰ ਕਿਸਾਨਾਂ ਕਰਕੇ ਟੁੱਟ ਗਿਆ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਇਆ। ਅਟਲ ਬਿਹਾਰੀ ਵਾਜਪੇਈ ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਗੱਠਜੋੜ ਹੋਇਆ। ਅਕਾਲੀ ਦਲ ਕੇਂਦਰ 'ਚ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਦਾ ਹਿੱਸਾ ਬਣਿਆ। ਦੋ ਹਜ਼ਾਰ ਦੋ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੀ ਬੁਰੀ ਹਾਰ ਹੋਈ ਸੀ। ਦੋ ਹਜ਼ਾਰ ਸੱਤ ਦੇ ਵਿੱਚ ਗੱਠਜੋੜ ਦੀ ਸੱਤਾ 'ਚ ਵਾਪਸੀ ਹੋਈ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਗੱਠਜੋੜ ਨੇ ਸੱਤਾ ਦੇ ਵਿੱਚ ਲਗਾਤਾਰ ਦੂਜੀ ਵਾਰ ਵਾਪਸੀ ਕੀਤੀ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਕਾਂਗਰਸ ਤੋਂ ਹਾਰ ਮਿਲੀ। ਫਿਰ ਆਇਆ ਸਾਲ ਦੋ ਹਜ਼ਾਰ ਵੀਹ, ਜਦੋਂ ਸਤਾਰਾਂ ਸਤੰਬਰ ਨੂੰ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਤੇ ਫਿਰ ਆਇਆ ਛੱਬੀ ਸਤੰਬਰ ਦੋ ਹਜ਼ਾਰ ਵੀਹ ਦਾ ਦਿਨ, ਜਦੋਂ ਅਕਾਲੀ ਦਲ ਨੇ ਬੀਜੇਪੀ ਨਾਲੋਂ ਗੱਠਜੋੜ ਤੋੜ ਲਿਆ, ਐਨਡੀਏ ਦੇ ਵਿੱਚੋਂ ਬਾਹਰ ਹੋ ਗਏ, ਬੀਜੇਪੀ ਨਾਲੋਂ ਗੱਠਜੋੜ ਤੋੜ ਲਿਆ, ਪਰ ਉਹਨਾਂ ਨੇ ਫਿਰ ਨਾਤਾ ਜੋੜਿਆ ਬੀਐਸਪੀ ਨਾਲ। ਹਾਲਾਂਕਿ ਬੀਐਸਪੀ ਇਹ ਕਹਿ ਚੁੱਕੀ ਹੈ ਕਿ ਉਹ ਲੋਕ ਸਭਾ ਚੋਣਾਂ ਪੂਰੇ ਦੇਸ਼ ਦੇ ਵਿੱਚ ਇਕੱਲੇ ਆਪਣੇ ਦਮ ਤੇ ਲੜੇਗੀ, ਪਰ ਹੁਣ ਜਿਹੜੇ ਸਮੀਕਰਨ ਬਣਦੇ ਨੇ ਉਹ ਥੋੜੇ ਵੱਖਰੇ ਲੱਗ ਰਹੇ ਨੇ, ਕਿਉਂਕਿ ਗੱਲ ਹੈ ਜੋ ਬੀਜੇਪੀ ਉਹ Punjab ਦੀਆਂ ਕੁਝ ਹੋਰ ਸਿਆਸੀ ਧਿਰਾਂ ਦੇ ਨਾਲ ਵੀ ਕਰ ਰਹੀ ਹੈ, ਰਾਬਤਾ ਉਹਨਾਂ ਦਾ ਕਾਇਮ ਕੀਤਾ ਜਾ ਚੁੱਕਿਆ ਹੈ। ਇੱਥੋਂ ਤੱਕ ਇਹ ਵੀ ਕਿਹਾ ਗਿਆ ਹੈ ਕਿ ਕਾਂਗਰਸ ਦੇ ਵੀ ਕੁਝ ਲੀਡਰ ਨੇ ਜਿਨ੍ਹਾਂ ਦੇ ਰਾਬਤੇ ਦੇ ਵਿੱਚ ਬੀਜੇਪੀ ਹੈ।
ਬਹੁਤ ਚਿਰਾਂ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ। ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ, ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ। ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਆ, ਮੈਂ ਸਹਿਮਤ ਹਾਂ, ਮਗਰ ਧੀਆਂ ਭੈਣਾਂ, ਇਹ ਸਰਕਾਰਾਂ, ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ, ਇਹ ਆਂਦੀ ਜਾਂਦੀ ਰਹਿੰਦੀ ਹੈ। ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ, ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਦੇਣ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸੱਤਾ ਸਥਾਈ ਨਹੀਂ ਹੁੰਦੀ। ਇਹ ਚੇਤਾ ਕਰਵਾ ਰਹੇ ਨੇ ਬਿਕਰਮ ਸਿੰਘ ਮਜੀਠੀਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਤੇ ਮਾਨ ਤੇ ਖਾਸੇ ਔਖੇ ਵੀ ਨੇ। ਇਸ ਵਾਰ ਮੁੱਦਾ ਹੈ Bhana sidhu ਦੇ ਪਰਿਵਾਰ ਤੇ ਦਰਜ ਮਾਮਲਾ, ਖਾਸ ਕਰਕੇ Bhana sidhu ਦੀ ਭੈਣ ਕਿਰਨਜੀਤ ਕੌਰ ਤੇ ਦਰਜ ਹੋਈ ਐਫ ਆਈ ਆਰ। ਸਿਆਸੀ ਲੀਡਰ ਤੇ ਪਿੰਡ ਦੇ ਲੋਕ ਖੂਬ ਆਲੋਚਨਾ ਕਰ ਰਹੇ ਨੇ। ਇਸ ਲਈ ਹੁਣ ਬਿਕਰਮ ਸਿੰਘ ਮਜੀਠੀਆ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਖੂਬ ਸਵਾਲ ਖੜੇ ਕੀਤੇ ਨੇ।
ਹਰੇਕ ਦੀ ਆਪ ਦੀ ਪੋਲਿਟਿਕਸ ਹੈ, ਹਰੇਕ ਨੇ ਆਪ ਦਾ ਕੰਮ ਕਰਨਾ ਹੈ। ਬਹੁਤ ਚਿਰਾਂ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ। ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ, ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ। ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ, ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ, ਇੱਕ ਪਰਸੈਂਟ ਤੋਂ ਘੱਟ ਵੋਟਾਂ, ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ, ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ। ਹੁਣ ਇਲੈਕਸ਼ਨਾਂ ਹੋਈਆਂ ਮੱਧ ਪ੍ਰਦੇਸ਼, ਰਾਜਸਥਾਨ, ਹਰੇਕ ਥਾਂ ਇਹ ਨਕਾਰਤੇ ਗਏ। ਮਗਰ ਪਤਾ ਨਹੀਂ ਪੰਜਾਬੀ ਕਿਸ ਗੱਲ 'ਚ ਇਹਨਾਂ ਦੀ ਗੱਲਾਂ 'ਚ ਆ ਗਏ, ਔਰ ਅੱਜ ਐਡਾ ਵੱਡਾ Punjab ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਹੈ, ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਹੈ, ਅੱਜ ਕੀ ਉਹਨੂੰ ਕੋਈ ਸਾਢੇ ਚਾਰ ਫੁੱਟ ਦਾ ਬੰਦਾ ਦਿੱਲੀਓਂ ਚਲਾਊਗਾ? ਦਿੱਲੀ ਮਾਡਲ, ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਖਸੁੱਟ ਦਾ? ਹਰੇਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ ਕਰਤਾ, ਚਾਹੇ ਰਾਜ ਸਭਾ ਕੁਛ, ਔਰ ਉਹਦੇ ਰਿਜ਼ਲਟ ਵੇਖੀ ਰਹੇ। ਅੱਜ ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਆ, ਮੈਂ ਸਹਿਮਤ ਨਹੀਂ, ਮਗਰ ਧੀਆਂ ਭੈਣਾਂ ਸਾਂਝੀਆਂ ਨੇ। ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ, ਜਿਹੜੇ ਹੈੱਡਮਾਸਟਰ ਨੇ, ਉਹ ਲੱਗੇ ਆ ਜੀ ਉੱਭੇ ਪਿੰਡ 'ਚ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਦਿੱਤਾ।
ਦੂਜੇ ਸਿਸਟਰ ਜਸਪਾਲ ਕੌਰ, ਉਹ ਪਟਿਆਲੇ ਵਿਆਹੇ ਆ ਔਰ ਮੌਕੇ ਤੇ ਇੱਕ ਸਕੂਲ 'ਚ ਸੀ, ਇੱਕ ਆਪਦੇ ਘਰੇ ਸੀ ਪਟਿਆਲੇ, ਦੋਵਾਂ ਤੇ ਤਿੰਨ ਸੌ ਸੱਤ ਲਾਤੀ। ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ, ਉੱਤੇ ਵੀ ਉਹ ਥਾਣੇ ਸੀ ਉਸ ਦਿਨ ਤਿੰਨ ਤਰੀਕ ਨੂੰ, ਉੱਤੇ ਵੀ ਤਿੰਨ ਸੌ ਸੱਤ ਲਾਤੀ। ਮਤਲਬ ਇਹ ਜਿਹੀ ਹਨੇਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ, ਹਰੇਕ ਝੂਠੇ ਪਰਚੇ, ਐਨ ਆਰ ਆਈ ਦੀ ਜ਼ਮੀਨਾਂ ਤੇ ਕਬਜ਼ੇ, ਔਰ ਕਬਜ਼ੇ ਕੌਣ ਕਰ ਰਿਹਾ? ਆਪ ਦੇ ਕਾਰਕੁਨ ਆਪ ਜਾਂ ਆਪ ਦੇ ਐਮ ਐਲ ਏ ਕਰਾ ਰਹੇ। ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ, ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ। ਇੱਕ ਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ, ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ। ਇਹ ਸਰਕਾਰਾਂ, ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ, ਇਹ ਆਂਦੀ ਜਾਂਦੀ ਰਹਿੰਦੀ ਹੈ। ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ, ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਪਾਉਣ।
ਨਵਾਜ਼ ਦਾ ਲੰਡਨ ਪਲਾਨ ਫੇਲ ਹੋ ਗਿਆ, ਇਹ ਕਿਹਾ ਇਮਰਾਨ ਖਾਨ ਨੇ ਜੇਲ੍ਹ ਦੇ ਅੰਦਰੋਂ, ਕਿਉਂਕਿ ਸੀਟਾਂ ਦੇ ਮੁਤਾਬਿਕ ਇਮਰਾਨ ਦੇ ਸਮਰਥਕ ਅੱਵਲ ਨੇ। ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਦੇ ਸਮਰਥਕਾਂ ਨੇ ਨੜਿਨਵੇਂ ਸੀਟਾਂ ਹਾਸਲ ਕੀਤੀਆਂ ਨੇ। ਹਾਲਾਂਕਿ ਕਪਤਾਨ ਦੇ ਸਮਰਥਕ ਸੈਂਕੜਾ ਨਹੀਂ ਜੜ ਸਕੇ ਤੇ ਨਾ ਹੀ ਬਹੁਮਤ ਦਾ ਅੰਕੜਾ ਇੱਕ ਸੌ ਚੌਂਤੀ ਛੂ ਸਕੇ। ਉਧਰ ਲੰਡਨੋਂ ਪਰਤੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਪਾਰਟੀ ਨੂੰ ਇਕਹੱਤਰ ਸੀਟਾਂ ਮਿਲੀਆਂ ਨੇ, ਜਦੋਂ ਕਿ ਪਾਕਿਸਤਾਨ ਪੀਪਲਜ਼ ਪਾਰਟੀ ਨੂੰ ਤਰਵੰਜਾ, ਯਾਨੀ ਕਿ ਬਹੁਮਤ ਕਿਸੇ ਨੂੰ ਵੀ ਨਹੀਂ ਮਿਲਿਆ। ਪਾਕਿਸਤਾਨ ਦੇ ਵਿੱਚ ਅੱਠ ਫਰਵਰੀ ਨੂੰ VOTING ਹੋਈ ਸੀ। ਚੋਣ ਕਮਿਸ਼ਨ ਨੇ ਅਠਾਰਾਂ ਘੰਟਿਆਂ ਦੀ ਦੇਰੀ ਦੇ ਬਾਅਦ ਰਸਮੀ ਨਤੀਜੇ ਐਲਾਨਣੇ ਸ਼ੁਰੂ ਕੀਤੇ ਸਨ। ਪੰਜਾਹ ਘੰਟੇ ਲੰਘਣ ਦੇ ਬਾਅਦ ਵੀ ਨਤੀਜੇ ਪੂਰੀ ਤਰ੍ਹਾਂ ਆਏ ਨਹੀਂ, ਕੁਝ ਸੀਟਾਂ ਤੇ ਰਿਜ਼ਲਟ ਆਉਣਾ ਬਾਕੀ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਸ਼ੁੱਕਰਵਾਰ ਨੂੰ ਹੋਰ ਸਿਆਸੀ ਦਲਾਂ ਨਾਲ ਮਿਲ ਕੇ ਗੱਠਜੋੜ ਦੀ ਸਰਕਾਰ ਬਣਾਉਣ ਦੀ ਅਪੀਲ ਕੀਤੀ। ਇਮਰਾਨ ਖਾਨ ਨੇ ਬੇਭਰੋਸਗੀ ਮਤੇ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਆਪਣਾ ਪ੍ਰਧਾਨ ਮੰਤਰੀ ਅਹੁਦਾ ਗਵਾਇਆ ਸੀ। ਉਦੋਂ ਵੀ ਪਾਕਿਸਤਾਨ ਦੇ ਵਿੱਚ ਗੱਠਜੋੜ ਦੀ ਸਰਕਾਰ ਬਣੀ ਸੀ। ਸ਼ਹਿਬਾਜ਼ ਸ਼ਰੀਫ ਦੀ ਪੀ ਐਮ ਐਲ ਐਨ ਅਤੇ ਬਿਲਾਵਲ ਭੁੱਟੋ ਦੀ ਪੀ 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 ਨੇ ਗੱਠਜੋੜ ਸਰਕਾਰ ਬਣਾਈ ਸੀ। ਉਸ ਸਮੇਂ ਸ਼ਹਿਬਾਜ਼ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀ ਤੇ ਵਿਦੇਸ਼ ਮੰਤਰਾਲੇ ਦੀ ਕਮਾਨ ਬਿਲਾਵਲ ਭੁੱਟੋ ਦੇ ਹੱਥ ਸੀ ਅਤੇ ਅਜਿਹਾ ਇੱਕ ਵਾਰ ਮੁੜ ਤੋਂ ਇਹ ਦੋਵੇਂ ਦਲ ਕਰਨ ਦੀ ਤਿਆਰੀ ਦੇ ਵਿੱਚ ਨੇ। ਹਾਲਾਂਕਿ ਅੜਿੱਕੇ ਕਈ ਨੇ। ਤਾਂ ਉਧਰ ਅਮਰੀਕਾ ਤੋਂ ਪਾਕਿਸਤਾਨ ਚੋਣਾਂ ਦੇ ਵਿੱਚ ਹੋਈ ਧਾਂਦਲੀ ਨੂੰ ਲੈ ਕੇ ਆਵਾਜ਼ ਉੱਠੀ ਹੈ। ਅਮਰੀਕੀ ਮਹਿਲਾ ਸਾਂਸਦ ਨੇ ਕਿਹਾ ਕਿ ਮੈਂ ਪਾਕਿਸਤਾਨ 'ਚ ਚੋਣਾਂ 'ਚ ਦਖਲ ਜਾਂ ਫਿਰ ਧਾਂਦਲੀ ਦੇ ਕਿਸੇ ਵੀ ਦਾਅਵੇ ਦੀ ਪੂਰੀ ਜਾਂਚ ਦੇ ਲਈ ਵਿਦੇਸ਼ ਮੰਤਰਾਲੇ ਨੂੰ ਗੁਜ਼ਾਰਿਸ਼ ਕਰਦੀ ਹਾਂ। ਤਾਂ ਉਧਰ ਅਜਿਹਾ ਉਨਤਾਲੀ ਸਾਲ ਬਾਅਦ ਹੋ ਰਿਹਾ ਜਦੋਂ ਸੰਸਦ ਆਜ਼ਾਦ ਉਮੀਦਵਾਰਾਂ ਨਾਲ ਭਰੀ ਹੋਏਗੀ। ਉੱਨੀ ਸੌ ਪਚਾਸੀ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਜਨਰਲ ਜ਼ਿਆ ਉਲ ਹਕ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੈਨ ਕਰ ਦਿੱਤਾ ਸੀ। ਉਦੋਂ ਉਮੀਦਵਾਰ ਆਜ਼ਾਦ ਚੋਣਾਂ ਲੜੇ ਸਨ। ਹਾਲਾਂਕਿ ਪਰਦੇ ਦੇ ਪਿੱਛੇ ਉਹਨਾਂ ਨੂੰ ਕਿਸੇ ਨਾ ਕਿਸੇ ਪਾਰਟੀ ਦਾ ਸਮਰਥਨ ਮਿਲਦਾ ਰਿਹਾ। ਤਾਂ ਉਧਰ ਪੀਟੀਆਈ ਦੇ ਵੱਲੋਂ ਪ੍ਰਦਰਸ਼ਨ ਵੀ ਕੀਤੇ ਗਏ ਨੇ। ਕਈ ਸੂਬਿਆਂ ਦੇ ਵਿੱਚ ਹਿੰਸਾ ਭੜਕ ਚੁੱਕੀ ਹੈ। ਇਮਰਾਨ ਖਾਨ ਦੇ ਸਮਰਥਕਾਂ ਤੇ ਗੋਲੀਆਂ ਵੀ ਚਲਾਈਆਂ ਗਈਆਂ ਨੇ।
ਇਹ ਹੈ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਜਾਤੀ ਉਮਰਾ, ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦਾ ਪਿੰਡ ਹੈ ਤੇ ਇਸ ਪਿੰਡ ਦੇ ਲੋਕ ਹੁਣ ਵੀ ਚਾਹੁੰਦੇ ਨੇ ਕਿ ਨਵਾਜ਼ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਬਣਨ। ਦਰਅਸਲ ਪਾਕਿਸਤਾਨ ਦੇ ਵਿੱਚ ਚੋਣਾਂ ਹੋਈਆਂ, ਨਤੀਜੇ ਆ ਚੁੱਕੇ ਨੇ। ਹਾਲਾਂਕਿ ਇਮਰਾਨ ਦੇ ਜੋ ਸਮਰਥਕ ਨੇ ਉਹ ਆਜ਼ਾਦ ਉਮੀਦਵਾਰਾਂ ਵਜੋਂ ਜਿੱਤ ਗਏ ਨੇ, ਸਭ ਤੋਂ ਵੱਧ ਨੜਿਨਵੇਂ ਸੀਟਾਂ ਉਹਨਾਂ ਨੂੰ ਮਿਲੀਆਂ ਨੇ ਤੇ ਨਵਾਜ਼ ਦੀ ਪਾਰਟੀ ਦੂਜੇ ਨੰਬਰ ਤੇ ਹੈ, ਜਦੋਂ ਕਿ ਬਿਲਾਵਲ ਭੁੱਟੋ ਦੀ ਪਾਰਟੀ ਤੀਜੇ ਨੰਬਰ ਤੇ ਹੈ। ਪਰ ਇੱਧਰ Punjab ਦੇ ਵਿੱਚ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਨਵਾਜ਼ ਸ਼ਰੀਫ ਹੀ ਪ੍ਰਧਾਨ ਮੰਤਰੀ ਬਣਨ। ਹਾਲਾਂਕਿ ਉਹ ਕੋਸ਼ਿਸ਼ਾਂ ਵੀ ਕਰ ਰਹੇ ਨੇ, ਗੱਠਜੋੜ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ, ਪ੍ਰਧਾਨ ਮੰਤਰੀ ਦੇ ਉਮੀਦਵਾਰ ਵੀ ਉਹ ਨੇ, ਪੁਸ਼ਤੈਨੀ ਜੜ੍ਹਾਂ ਉਹਨਾਂ ਦੀਆਂ ਇਸ ਪਿੰਡ ਨਾਲ ਜੁੜੀਆਂ ਹੋਈਆਂ ਨੇ। ਸ਼ਰੀਫ ਦੇ ਪਰਿਵਾਰ ਨੂੰ ਇੱਥੋਂ ਗਏ ਹੋਏ ਹਾਲਾਂਕਿ ਤਿੰਨ ਚੌਥਾਈ ਸਦੀ ਬੀਤ ਚੁੱਕੀ ਹੈ, ਪਰ ਅੱਜ ਵੀ ਜਾਤੀ ਉਮਰਾ ਪਿੰਡ ਦੇ ਲੋਕ ਉਹਨਾਂ ਦੇ ਨਾਲ ਜੁੜਾਵ ਮਹਿਸੂਸ ਕਰਦੇ ਨੇ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉਹੀ ਪ੍ਰਧਾਨ ਮੰਤਰੀ ਬਣਨ, ਸਾਡੇ ਇਸ ਪਿੰਡ ਦੇ ਆ। ਫਿਰ ਇੱਕ ਤਾਂ ਹਾਲਾਤ ਠੀਕ ਹੋ ਜਾਣਗੇ। ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ ਪਾਕਿਸਤਾਨ ਅਤੇ ਇੰਡੀਆ ਦੇ ਹਾਲਾਤ ਠੀਕ ਰਹਿਣ। ਉਹ ਗੱਲ ਵੀ ਇਸ ਪੱਖ 'ਚ ਕਰਦੇ ਆ। ਅਸੀਂ ਤਾਂ ਸਾਨੂੰ ਤਾਂ ਇਹੋ ਆਸ ਆ ਵੀ ਉਹੀ ਜਿੱਤਣ।
ਪਿੰਡ ਵਾਲਿਆਂ ਨੂੰ ਉਮੀਦ ਹੈ ਕਿ ਨਵਾਜ਼ ਸ਼ਰੀਫ ਫਿਰ ਤੋਂ ਜਿੱਤ ਕੇ ਪ੍ਰਧਾਨ ਮੰਤਰੀ ਬਣਨਗੇ ਤਾਂ ਕਿ ਭਾਰਤ ਪਾਕਿਸਤਾਨ ਦੇ ਰਿਸ਼ਤੇ ਬਿਹਤਰ ਹੋਣ। ਹਾਲਾਂਕਿ ਉਹ ਦੂਜੇ ਨੰਬਰ ਤੇ ਰਹੇ ਨੇ, ਪਰ ਕੋਸ਼ਿਸ਼ਾਂ ਜਾਰੀ ਨੇ। ਨਵਾਜ਼ ਸ਼ਰੀਫ ਉੱਨੀ ਸੌ ਬਿਆਸੀ ਦੇ ਵਿੱਚ ਇਸ ਪਿੰਡ 'ਚ ਆਏ ਸਨ, ਫਿਰ ਉਹਨਾਂ ਦੇ ਜੋ ਭਰਾ ਨੇ ਸ਼ਾਹਬਾਜ਼ ਸ਼ਰੀਫ, ਉਹ ਵੀ ਪ੍ਰਧਾਨ ਮੰਤਰੀ ਰਹੇ ਨੇ ਤੇ ਉਹ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਸ ਪਿੰਡ 'ਚ ਆਏ ਸੀ। ਪਟਿਆਲਾ ਪੁਲਿਸ ਨੇ ਹਾਈਵੇ ਤੇ ਲੁੱਟ ਕਰਨ ਵਾਲੇ ਇੱਕ ਗੈਂਗ ਦਾ ਪਰਦਾਫਾਸ਼ ਕਰ ਦਿੱਤਾ ਹੈ। ਰਾਜਪੁਰਾ ਤੋਂ ਪੰਜ ਮੈਂਬਰ ਫੜੇ ਗਏ ਨੇ। ਇਹ ਗੈਂਗ ਦਿੱਲੀ ਤੋਂ ਚੱਲਦਾ ਸੀ। ਵੀਹ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਨੇ। ਇਹਨਾਂ ਦੇ ਵਿੱਚ ਕਈ ਸੰਜੀਦਾ ਧਾਰਾਵਾਂ ਵੀ ਜੁੜੀਆਂ ਹੋਈਆਂ ਨੇ। ਮੁਲਜ਼ਮਾਂ ਦੇ ਕੋਲੋਂ ਤਿੰਨ ਪਿਸਤੌਲ, ਵੀਹ ਜ਼ਿੰਦਾ ਕਾਰਤੂਸ ਅਤੇ ਕੁਝ ਹੋਰ ਸਮਾਨ ਬਰਾਮਦ ਕੀਤਾ ਗਿਆ। ਲੁਧਿਆਣਾ ਤੇ ਜਲੰਧਰ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ, ਪਰ ਰਾਜਪੁਰਾ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਤੇ ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਪਰ ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ A B P Sanjha।